ਸੋ ਕਹਿੰਦੇ ਨੇ ਕਲਾ ਕਲਾ ਜੇਰੀ ਏ ਕੋ ਉਟਕੇ ਨਹੀਂ ਪਿਆਈ ਜਾਂਦੀ ਕਲਾ ਸਿਰਫ ਤੇ ਸਿਰਫ ਪ੍ਰਮਾਤਮਾ ਦੀ ਦੇਣ ਹੁੰਦੀ ਏ ਸੋ ਕਲਾ ਏ ਬੱਚੀ ਏ ਛੋਟੀ ਉਮਰ ਆ ਪਰ ਟਾਇਲੈਂਡ ਬੜਾ ਵੱਡਾ ਏ ਡਾਂਸ ਕਰਦੀ ਏ ਤਾਂ ਭੰਗੜਾ ਵੀ ਪਾਉਂਦੀ ਏ ਨਾਲ ਉਹਨ ਡਰੈਸ ਤੁਹਾਨੂੰ ਦਿਖਾ ਦਾਂਗੇ ਬੱਚੀ ਏ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਅਡਰੈਸ ਪਾਇਆ ਹੋਇਆ ਪਰ ਪੰਜਾਬੀ ਦੇ ਵਿੱਚ ਪਹਿਰਾਵਾ ਪਾ ਕੇ ਡਾਂਸ ਵੀ ਕਰਦੀ ਏ ਉਮਰ ਬੜੀ ਛੋਟੀ ਏ ਪਰ ਮੱਲਾ ਬੜੀਆਂ ਬੜੀਆਂ ਵਡੀਆਂ ਮਾਰਨੀਆਂ ਨੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਏ ਤੇ ਕੀ ਨਾਮ ਹੈ ਤੇ ਕਿੰਨੇ ਕ ਆਵਾਜ਼ ਜਿਹਰੇ ਨੇ ਜਿੱਤੇ ਨੇ ਸੋ ਗੱਲਬਾਤ ਕਰਦੇ ਆ ਸੋ ਨਮਸਕਾਰ ਸਸ਼ੀ ਕੈਹ ਕੀ ਨਾਮ ਦੇ ਮਾਲੀ ਚੀ ਜੀਮਾ ਸਾਹਿਬ ਫਿਰ ਕਿੱਦਾਂ ਦੇਖਦੇ ਹੋ ਕਿ ਕਿੰਨੀ ਉਮਰ ਸੀ ਜਦੋਂ ਤੁਹਾਨੂੰ ਸ਼ੌਂਕ ਪੈ ਗਿਆ ਡਾਂਸ ਕਰਨ ਦਾ ਭੰਗੜਾ ਪਾਉਣ ਦਾ ਕਿੰਨੀ ਉਮਰ ਸੀ ਉਦੋਂ ਸਰ ਕਿੰਨੀ ਉਮਰ ਸੀ 3 ਸਾਲ ਫਿਰ ਕਿੰਨਾ ਕ ਪਰਿਵਾਰ ਦਾ ਸਹਿਯੋਗ ਰਿਹਾ ਮੰਮੀ ਪਾਪਾ ਦਾ ਪੂਰਾ ਪੁਰਾ ਸੋ ਜੋ ਉੱਤੇ ਦੇ ਪਪਾ ਦਾ ਕੀ ਨਾਮ ਹੈ ਰਾਜਕੁਮਾਰ ਤੇ ਮੰਮੀ ਦਾ ਕੀ ਨਾਮ ਹੈ ਰੇਖਾ ਜੀ ਸੋ ਪਰਿਵਾਰ ਨੇ ਕਦੀ ਨਹੀਂ ਐਦਾਂ ਦੀ ਗੱਲਬਾਤ ਕੀਤੀ ਕਿ ਤੂੰ ਡਾਂਸ ਨਹੀਂ ਕਰਨਾ ਭੰਗੜਾ ਨਹੀਂ ਪਾਣਾ ਨਹੀਂ ਪਰਿਵਾਰ ਦੇ ਵਿੱਚ ਕੋਣ ਕੋਣ ਆ ਤੁਹਾਡੇ ਮਮਾ ਆ ਗਿਆ ਪਪਾ ਆ ਗਿਆ ਭਾਤੀ ਆ ਗਿਆ ਪਾ ਆ ਗਿਆ ਮੇਰਾ ਛੋਟਾ ਭਰਾ ਆ ਗਿਆ ਫੇ ਉਸ ਤੋਂ ਵੀ ਛੋਟਾ ਭਰਾ ਆ ਗਿਆ ਸਭ ਤੋਂ ਵੱਡੀ ਮੈਂ ਸੋ ਡਾਂਸ ਦੇ ਵਿੱਚ ਫਿਰ ਕਿੱਦਾਂ ਦੇ ਅਵਾਰਡ ਲੈ ਕੇ ਆਏ ਹੋ ਤੁਸੀਂ ਕਿੱਤੋਂ ਕਿੱਤੋਂ ਤੱਕ ਗਏ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿਤੋਂ ਕਿਤੋਂ ਤੱਕ ਗਏ ਹੋ ਤੁਸੀਂ ਮੈਂ ਗਈਆਂ ਚੰਡੀਗੜ੍ਹ ਜਲੰਧਰ ਬਠਿੰਡਾ ਦਿੱਲੀ ਪਠਾਨਕੋਟ ਹੋਰ ਜਾਣਾ ਹੈ ਜੇ ਬੰਬੇ ਹੁਣ ਬੰਬੇ ਜਾ ਰਹੇ ਹੋ ਕਿਹਦੇ ਵਿੱਚ ਜਾ ਰਹੇ ਹੋ ਹੁਣ ਇੰਡੀਆ ਵਰਟਲ ਸੋ ਅੱਗੇ ਕਿਹਰੇ ਕਿਹਰੇ ਪਾਰਟਿਸਿਪੇਟ ਕੀਤਾ ਕਿਹਰੇ ਕਿਹਰੇ ਪ੍ਰੋਗਰਾਮ ਤੇ ਗਏ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਠੀਕ ਹੈ ਐਚ ਡੀ ਕਿਸ ਨੇ ਕਿਤਨਾ ਬਣਾ ਬ ਕਿਸ ਨੇ ਕਿਤਨਾ ਜਮ ਪੰਜਾਬ ਮਿਸ ਲੇਟਲ ਪੰਜਾਬ ਬਲ ਅਹ ਪਤਾ ਤਾਂ ਨਹੀਂ ਹੈ ਗਈ ਆ ਬਸ ਨੇ ਨਾਮ ਮੋਲੀ ਚੀਮਾ ਹੈ ਮੇਰੀ ਉਮਰ 7 ਸਾਲ ਹੈ ਤੇ ਮੈਨੂੰ ਨੱਚਣ ਤੇ ਗਾਣਾ ਬਹੁਤ ਸ਼ੌਕ ਹੈ ਮਾਡਲਿੰਗ ਦਾ ਵੀ ਸ਼ੌਕ ਹੈ ਤੇ ਮੈਂ ਵੱਡਿਓ ਕੇ ਬਲੈਕਪਿੰਗ ਮੈਂਬਰ ਦੀ ਲੀਡਰ ਬਣਨਾ ਚਾਹੁੰਦੀ ਆ ਜੀ ਸੁਣੀ ਸੱਚੀ ਮਿੱਠੋ ਤੇ ਮੈਂ ਹੁਣ ਤੱਕ ਕਰ ਵੀ ਪਲੱਸ ਅਵਾਰਡ ਦੇ ਚੁੱਕੀ ਹਾਂ ਬਹੁਤ ਸੇ ਜਗ੍ਹਾ ਤੇ ਜਾ ਚੁੱਕੀ ਹਾਂ ਜੰਮੂ ਪਟਿਆਲਾ ਬਠਿੰਡਾ ਪਠਾਨਕੋਟ ਜਲੰਧਾ ਖਰੂਬੜਾ ਕਸ਼ੀਮੀਰ ਦਿੱਲੀ ਹੁਣ ਫਿਰ ਅਗਲਾ ਕੀ ਟੀਚਾ ਹੁਣ ਅੱਗੇ ਕਿੱਥੇ ਜਾ ਰਹੇ ਹੋ ਤੁਸੀਂ ਬੰਬੇ ਬੰਬੇ ਕੇਰੇ ਪ੍ਰੋਗਰਾਮ ਦੇ ਵਿੱਚ ਜਾ ਰਹੇ ਆ ਇੰਡੀਆ ਬਸ ਇੰਡੀਆ ਫੋਰ ਟੈਲੈਂਟ ਮਾਡਲਿੰਗ ਸ਼ੋ ਸੋ ਉੱਥੇ ਜਾ ਕੇ ਤੁਸੀਂ ਕੀ ਕਰੋਗੇ ਤੇ ਫਿਰ ਕੀ ਤੁਹਾਡਾ ਸੁਪਨਾ ਹੈ ਮਾਡਲਿੰਗ ਜੀ ਫਿਰ ਤੂੰ ਜਿੱਤ ਕੇ ਆਉਗੇ ਤੇ ਫਿਰ ਕਿਦਾਂ ਦਾ ਮਾਹੌਲ ਰਹੇਗਾ ਤੁਹਾਡੇ ਪਰਿਵਾਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਮੇਰੇ ਮੇਰੇ ਮਾਂ ਨੇ ਮੈਨੂੰ ਬਹੁਤ ਡਾਊਨ ਫੀਲ ਹੋਏਗਾ ਉਹਨੇ ਹਮੇਸ਼ਾ ਕਹਿੰਦੇ ਸੀ ਮੋਲੀ ਜੇ ਤਖਾਰ ਤੂੰ ਦੀ ਰਣਤੀਆ ਜੀ ਹਨਾ ਤੇ ਜੇ ਉਹਦੀ ਕੋਈ ਗੱਲ ਨਹੀਂ ਆ ਇੱਕ ਸ਼ੋਅ ਤੇ ਮੈਂ ਬਹੁਤ ਜ਼ਿਆਦਾ ਰੋ ਪਈ ਸੀ ਜਦੋਂ ਮੈਨੂੰ ਫੇਮ ਵੀ ਆਉਂਦੇ ਤੇ ਦਾਲਿਆ ਫੇਰ ਮੈਨੂੰ ਸਾਆਇਆ ਆਰਾਮ ਦਾ ਹੋਂਦ ਤੱਕ ਮੇਰਾ ਤਾਂ ਚਾਂਸਾ ਕਿ ਮੈਂ ਬਲੈਕਪਿੰਗ ਮੈਂਬਰ ਦੀ ਲੀਡਰ ਬਣਾ ਤੇ ਜੀਸੂ ਲਈ ਸੈਨੀ ਨੂੰ ਜਾ ਕੇ ਮਿਲਿਆ ਸਾਊਥ ਕੋਰੀਅਨ ਕੇ ਪੌਪ ਆਈਡਲ ਸੋ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਵੱਡੇ ਵੀ ਨੇ ਉਹ ਵੀ ਕਿਸੇ ਕਿਤੇ ਨਾ ਕਿਤੇ ਥੱਕ ਹਾਰ ਕੇ ਬੈਠ ਜਾਂਦੇ ਆ ਤੁਹਾਡੀ ਛੋਟੀ ਉਮਰ ਆ ਗੱਲਾਂ ਵੀ ਬੜੀਆਂ ਮੜੀਆਂ ਪਿਆਰੀਆਂ ਤੁਹਾਡੀਆਂ ਕੋਈ ਨਾ ਕੁਝ ਬੰਨਣਾ ਚਾਹੁੰਦੇ ਹੋ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਥੱਕ-ਹਾਰ ਕੇ ਬੈਜਦੇ ਆਪਾਂ ਕੁਝ ਨਹੀਂ ਕਰਨਾ ਮੈਂ ਬੋਲਦੀ ਆ ਕਿ ਜਿਹੜੇ ਥੱਕ ਕੇ ਬੈਜ ਹੁੰਦੇ ਉਹਨਾਂ ਨੂੰ ਥੱਕਣਾ ਨਹੀਂ ਚਾਹੀਦਾ ਕਿਉਂਕਿ ਹੋਰ ਕਿਤੇ ਕੰਮ ਆਈ ਜਾਂਦੀ ਹੈ ਮੈਨੇ ਜਦੋਂ ਮੈਨਾਂ ਟਰੋਫੀ ਨਹੀਂ ਸੀ ਨਾ ਮਿਲੀ ਉਹ ਬਹੁਤ ਜ਼ਿਆਦਾ ਇਸ ਤਰ੍ਹਾਂ ਹੋਇਸੀ ਕਿ ਮੈਂ 4 ਦਿਨਾਂ ਤੱਕ ਰੋਂਦੀ ਰਹੀ ਖਾਣਾ ਵੀ ਨਹੀਂ ਸੀ ਖਾਇਆ ਹੁਣ ਟਰੋਫੀ ਮਿਲ ਗਈ ਹੁਣ ਫਿਰ ਖੁਸ਼ ਹੈ ਪਰਿਵਾਰ ਕਿੰਨਾ ਖੁਸ਼ ਹੈ ਬਹੁਤ ਜ਼ਿਆਦਾ ਫਿਰ ਉਹ ਬੰਬਈ ਕਿਤੇ ਜਾ ਰਹੇ ਤੁਸੀਂ ਹਾਂ ਅਗਲੇ ਹਫਤੇ ਅਗਲੇ ਹਫਤੇ ਜਾ ਰਹੇ ਹੋ ਪੂਰਾ ਹੋ ਗਿਆ ਕੰਪਲੀਟ ਸਾਰਾ ਫਾਰਮ ਫਾਰਮ ਪੂਰੀ ਭਰਤੀ ਹੈ ਤਾਂ ਫਿਰ ਉਹ ਤੋਂ ਪ੍ਰੋਫੀ ਲੈ ਕੇ ਆਓਗੇ ਹਾਂਜੀ ਕਰਾਉਂ ਵੀ ਲੈ ਕੇ ਆਉਂਗਾ ਗਾਉਣ ਵੀ ਲੈ ਕੇ ਆਓਗੇ ਤੇ ਕਿਹਦੀ ਸਭ ਤੋਂ ਜ਼ਿਆਦਾ ਸਪੋਰਟ ਰਹੇਗੀ ਇਸ ਕੰਮ ਦੇ ਵਿੱਚ ਤੁਹਾਡੀ ਮੰਮਾ ਜੀ ਅੱਛਾ ਫਿਰ ਗਾ ਵੀ ਲੈਂਦੇ ਤੁਸੀਂ ਗਾਣੇ ਵੀ ਕੁਝ ਨਹੀਂ ਗਾਤਾ ਲੈਣੀ ਆ ਥੋੜਾ ਬਹੁਤ ਗਾ ਲੈਣੀ ਆ ਫਿਰ ਥੋੜਾ ਜਿਹਾ ਗਾ ਕੇ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਕਿਣਾ ਗਾਵਾਂ ਜਿਹੜਾ ਉਹ ਹੀ ਗਾ ਦੋ ਉਹ ਹੀ ਗਾ ਦੋ ਜੁੱਤੀ ਲੈ ਦੇ ਕੁੰਗਿਆ ਵਾਂ ਚਿਲਕ ਦੇ ਸੂਟਸ ਵਾਦੇ ਚ ਮੇਲੇ ਵਿੱਚੋਂ ਇੱਕ ਪਰਾਂਦੀ ਮੈਨ ਲਈ ਸਿਦਾ ਦੇ ਆਂਦੇ ਚਾਂਦੀ ਅੱਗੇ ਦੀਆਂ ਨੂੰ ਬਸ ਸੋ ਗੱਲਬਾਤ ਕੀਤੀ ਹੈ ਜੀ ਛੋਟੀ ਬੱਚੀ ਹੈ ਉਹਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਆਪਾਂ ਟਰੋਫੀ ਲੈ ਕੇ ਆਣੀ ਹੈ ਤੇ ਕ੍ਰਾਊਨ ਲੈ ਕੇ ਆਣੀ ਹੈ ਸਮਾਤਮਾ ਦੀ ਵੀ ਕਿਰਪਾ ਬੜੀ ਤੇ ਪਰਿਵਾਰ ਦੀ ਵੀ ਬੜੀ ਸਪੋਰਟ ਹੈ ਛੋਟੀ ਜੀ ਬੱਚੀ ਇਹਦੇ ਟੈਲੈਂਟ ਬੜਾ ਵੱਡਾ ਹੈ ਦਾਸ ਵੀ ਕਰ ਲੈਂਦੀ ਏ ਕਰਨਾਲ ਦੀ ਨਾਲ ਪੰਜਾਬੀ ਪਹਿਰਾਵੇ ਦੇ ਵਿੱਚ ਭੰਗੜਾ ਵੀ ਪਾ ਲੈਂਦੀ ਏ ਬੜੀ ਮਾਣ ਵਾਲੀ ਗੱਲ ਹੁੰਦੀ ਏ ਇਹੋ ਜੇ ਮਾਤਾ ਪਿਤਾ ਦੇ ਵਾਸਤੇ ਕਿ ਇਹੋ ਜੇ ਬੱਚੇ ਨੂੰ ਜਨਮ ਦਿੱਤਾ ਕਿ ਜਿੰਨੂੰ ਸ਼ੁਰੂ ਤੋਂ ਹੀ ਜਿਹਾ ਇਹ ਨਰਸਰੀ ਕਲਾਸ ਕੋ ਸ਼ੌਂਕ ਸੀ ਨੱਚਣ ਦਾ ਤੇ ਦਾਸ ਕਰਨ ਦਾ ਸੋ ਆਪਾਂ ਵੀ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਬੱਚੀ ਬਟਾਲੇ ਸ਼ਹਿਰ ਦਾ ਤੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕਰੇ ਬੰਬੇ ਤੋਂ ਵਾਪਸ ਆਵੇ ਖੁਸ਼ੀਆਂ ਲੈ ਕੇ ਆਵੇ ਤੇ ਸਾਰੇ ਪਰਿਵਾਰ ਦੇ ਉੱਤੇ ਜਰੀਏ ਫਿਰ ਖੁਸ਼ੀ ਹੋਵੇ ਫੋਨ ਨਹੀਂ ਦੇਖਣਾ ਜੇ ਕਿਸ ਤਰ੍ਹਾਂ ਫੋਨ ਦੇਖਣ ਦੋ ਉਹਨਾਂ ਜੇ ਬੱਚੇ ਸਹੀ ਵਰਤੋ ਕਰਦੇ ਹੋ ਤਾਂ ਉਹਨਾਂ ਨੂੰ ਦੇਖਣ ਦੋ ਉਹਨਾਂ ਨੂੰ ਪਤਾ ਲੱਗੇ ਤੇ ਇਦਾਂ ਨਾ ਕਰੋ ਕਿ ਜੇ ਕਿਸੇ ਬੱਚੇ 'ਚ ਕਿਸੇ ਬੇਟੀ 'ਚ ਕੋਈ ਟੈਲੈਂਟ ਆ ਤੇ ਉਹ ਤੁਸੀਂ ਦੱਬਾ ਦਿਓ ਉਹਨੂੰ ਅੱਗੇ ਜਾਣ ਦੋ ਜ਼ਰੂਰੀ ਨਹੀਂ ਕਿ ਪੁੱਤ ਅੱਗੇ ਨਾਮ ਕਰਦੇ ਆ ਧੀਆਂ ਵੀ ਅੱਗੇ ਨਾਮ ਰੋਸ਼ਨ ਕਰਦੀਆਂ ਹੁਣ ਮੰਨ ਲਓ ਕਿ ਸਾਡੀ ਬੇਟੀ ਅੱਗੇ ਜਾਂਦੀ ਪਈ ਸਾਡਾ ਨਾਮ ਆਪਣੇ ਆਪ ਰੋਸ਼ਨ ਹੋ ਗਿਆ ਜੀ ਜੀ ਸਾਡੇ ਮਤਲਬ ਵੀ ਮੰਨ ਲਓ ਕਿ ਮੈਨੂੰ ਜਿਤਨਾ ਮੈਂ ਸੋਸ਼ਲ ਵਰਗਿੰਗ ਚਾਹ ਮ ਇਹ ਕਿਸ ਤਰ੍ਹਾਂ ਹਨ ਤਾਂ ਉਹ ਮੈਂ ਥੋੜਾਕਾ ਮਤਲਬ ਵੀ ਜਿੱਤਰਾ ਮੇਰੇ ਬੇਟੇ ਦਾ ਨਾਮ ਹੋਇਆ ਵਾ ਤੁਸੀਂ ਮੇਰੇ ਮਹੱਲੇ ਕਿਸੇ ਬੱਚੇ ਨੂੰ ਪੁੱਛ ਲੋਗੇ ਕਿਸੇ ਬਜ਼ੁਰਗ ਨੂੰ ਕਿਸੇ ਵੱਡੇ ਨੂੰ ਕਿ ਮੋਲੀ ਚੀਮਾ ਦੇ ਘਰ ਜਾਣਾ ਤੇ ਪਹੁੰਚ ਜਾਣਗੇ ਸਾਡੀ ਇੰਨੀ ਸਫਲਤਾ ਸਾਨੂੰ ਮੈਨੂੰ ਬਹੁਤ ਖੁਸ਼ੀ ਹੈ ਇੰਨੀ ਸਫਲਤਾ 'ਚ ਬਹੁਤ ਖੁਸ਼ੀ ਆ ਤੇ ਅੱਗੇ ਚੱਲੋ ਜੋ ਪਰਮਾਤਮਾ ਚਾਹੇਗਾ ਮਹਾਮਾਈ ਚਾਹੇਗੀ ਸੋ ਗੱਲਬਾਤ ਕੀਤੀ ਹੈ ਜੀ ਅਸੀਂ ਵੀ ਪਰਮਾਤਮਾਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਮੋੜੀ ਚੀਮਾ ਜੇਰੀਏ ਉਹ ਵਿਨਰ ਬਣ ਕੇ ਆਵੇ ਤਾਂ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰੇ ਤੇ ਨਾਲ ਦੀ ਨਾਲ ਆਪਣੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰੇ ਤਾਂ ਬੱਲੇ ਬੱਲੇ ਕਰਾ ਦੇ ਜਿੱਤ ਕੇ ਆਵੇ ਆਪਾਂ ਫੇਰ ਆਈਏ ਇਹਨਾਂ ਦੇ ਘਰੇ ਤਾਂ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਅਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ ਬਟਾਲਾ